ਮੈਂ ਸਰਪੰਚ ਆਪਣੇ ਪਰਮਜੀਤ ਸਿੰਘ ਮੋਤੀ ਬਾਗ ਕਲੋਨੀ ਤੋਂ, ਠੀਕ ਹੈ। ਮੈਂ ਇੱਥੇ ਇੱਕ ਵੀ ਮੇਰਾ ਪੋਲਿੰਗ ਏਜੰਟ ਨਹੀਂ ਬੈਠਾ, ਪਰ ਬਹੁਤ ਵਧੀਆ ਕੰਮ ਹੋ ਰਿਹਾ। ਇਹਨਾਂ ਜਿਹੜੇ ਇਲਜ਼ਾਮ ਲਾਉਂਦੇ ਸਾਰੇ ਗਲਤ ਨੇ। ਹਾਲਾਂਕਿ ਵੋਟਾਂ ਸਾਡੀਆਂ ਵੀ ਵੋਟਾਂ ਕੱਟੀਆਂ, ਅਸੀਂ ਇਹਨਾਂ ਦੀ ਹਮਾਇਤ ਕਰਦੇ, ਸਾਡਾ ਕੋਈ ਇਹਨਾਂ ਨਾਲ
ਨਹੀਂ ਨਹੀਂ, ਬਿਲਕੁਲ ਇਹ ਸੱਚ ਦੇ ਨਾਲ ਖੜੇ ਆ, ਇਹ ਸੱਚ ਦੇ ਨਾਲ ਖੜੇ ਆ।
ਸੱਚ ਨਾਲ ਖੜਾ ਆ, ਕੋਲੇ ਖੜੀ ਆ, ਇਹਨੂੰ ਪੁੱਛ ਲਓ, ਸਵੇਰ ਦਾ ਮੈਂ ਇਹਦੇ ਪਿੱਛੇ ਲੜੇ।
ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਸਰਕਾਰੀ ਚੋਲਾ ਲਾ ਲੈਣ, ਆਮ ਆਦਮੀ ਪਾਰਟੀ ਦਾ ਚੋਲਾ ਪਾ ਲੈਣ। ਜਿੰਨੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਅਸੀਂ ਅੱਜ ਤੱਕ ਇਤਿਹਾਸ 1947
ਕੋਈ ਧੱਕੇਸ਼ਾਹੀ ਨਹੀਂ ਹੋ ਰਹੀ, ਬਿਲਕੁਲ ਗਲਤ ਗੱਲ ਹੈ। ਉੱਚਾ ਬੋਲਣ ਦੇ ਨਾਲ ਕੋਈ ਚੀਜ਼ ਦਾ ਹੱਲ ਨਹੀਂ ਹੁੰਦਾ।
ਇੱਕ ਇੱਕ ਗੱਲ
ਬਿਲਕੁਲ।
ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੀਗੇ ਉਹ ਸੇਮ ਸੀਗੇ, ਰਾਤ ਤੱਕ ਜਿਹੜੇ ਬੂਥ ਨੰਬਰ ਸੀ ਉਹ ਸੇਮ ਸੀਗੇ। ਅੱਜ ਸਵੇਰੇ ਅਸੀਂ ਆ ਰਹੇ ਹਾਂ ਤਾਂ ਬੂਥ ਨੰਬਰ ਚੇਂਜ ਨੇ, ਪੋਲਿੰਗ ਸਟੇਸ਼ਨ ਨੰਬਰ ਚੇਂਜ ਨੇ, ਫੁੱਲਾਂਵਾਲ ਮੋਤੀ ਬਾਗ ਦੇ ਲਿਸਟਾਂ ਵੀ ਚੇਂਜ ਨੇ, ਪੋਲਿੰਗ ਨੰਬਰ ਚੇਂਜ ਨੇ, ਬੂਥ ਨੰਬਰ ਚੇਂਜ ਨੇ। ਰਾਤ ਤੱਕ ਸੇਮ ਸੀਗੇ, ਸਵੇਰੇ ਸਵੇਰੇ ਸਭ ਕੁਝ ਚੇਂਜ ਹੋ ਚੁੱਕੇ। ਫੁੱਲਾਂਵਾਲ ਮੋਤੀ ਬਾਗ ਦਾ ਕੈਂਡੀਡੇਟ ਹਰਾਸ ਉਹਦੇ ਖੁਦ।
ਗੁੰਡਾਗਰਦੀ ਹੈ ਜੀ, ਇਹ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇੱਥੇ ਝਾੜੂ ਵਾਲੇ ਆ ਕੇ 2 ਮਿੰਟ 'ਚ ਵੋਟਾਂ ਪਾ ਕੇ ਨਿਕਲ ਰਹੇ ਆ, ਬੀਜੇਪੀ ਵਾਲਿਆਂ ਦੀ ਵੋਟ ਨਹੀਂ ਪੈਣ ਦਿੱਤੀ ਹੈ। ਆ ਕੈਂਡੀਡੇਟ ਖੜੀ, ਕੈਂਡੀਡੇਟ ਦੀ ਵੋਟ ਨਹੀਂ ਪੈਣ ਦਿੱਤੀ ਜਾ ਰਹੀ। ਇਹਦੇ ਇਲੈਕਸ਼ਨ ਏਜੰਟ ਧੱਕੇ ਨਾਲ ਅੰਦਰੋਂ ਬਾਹਰ ਕੱਢੇ ਜਾ ਰਹੇ ਵੀ ਤੁਸੀਂ ਪਹਿਲਾਂ ਧੁੱਪ ਸੇਕ ਲਓ, ਤੁਸੀਂ ਬਾਹਰ ਬਹਿ ਜਾਓ। ਇਹ ਯਾਰ ਸਰਕਾਰ ਦਾ ਕੰਮ ਹੈ, ਇਹ ਸਰਕਾਰੀ ਬੰਦਿਆਂ ਦਾ ਕੰਮ ਹੈ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਜਿਹੜੀ ਇਹਨਾਂ ਦੀ ਵੋਟ ਮਿਸਿੰਗ।
ਸਰ, ਕਮਰਾ ਨੰਬਰ ਕਿੱਥੋਂ ਗੱਲ ਕਰ ਰਹੇ ਹੋ? ਸਰ, ਮੈਂ ਦੋ ਵਾਰੀ ਆ ਕੇ ਆਪ ਅੰਦਰੋਂ ਵੀ ਮੈਨੂੰ
ਮੇਰੇ ਤੇ ਤਾਂ ਕਾਹਦਾ ਇਲਜ਼ਾਮ ਲੱਗਣਾ ਜੀ? ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ। ਦੇਖੋ, ਇਹ ਤਾਂ ਪੀਆਰ ਦੀ ਰਿਸਪੌਂਸਿਬਿਲਟੀ ਹੈ। ਜੇ ਕਿਸੇ ਨੇ ਕੋਈ ਮਨਾ ਕੀਤਾ, ਦੱਸੋ ਕਿਹਨੇ ਮਨਾ ਕੀਤਾ। ਇਹ ਤਾਂ ਜਿਹੜਾ ਪੋਲਿੰਗ ਏਜੰਟ ਆਇਆ, ਉਹਨੂੰ ਬਿਠਾਇਆ ਵੀ ਆ। ਬਾਕੀ ਜਿਹੜੇ ਏਡੀਸੀ ਦਫ਼ਤਰ ਨੇ ਜੋ ਵੀ ਲਿਸਟਾਂ ਦਿੱਤੀਆਂ, ਉਹਦੇ ਅਕੋਰਡਿੰਗਲੀ ਹੀ ਵੋਟਾਂ ਪੈ ਰਹੀਆਂ। ਇਹ 'ਚ ਆਪਣਾ ਕੋਈ ਰੋਲ ਨਹੀਂ ਹੈ।
ਨਹੀਂ, ਸਾਰਾ ਰੋਲ ਤੁਹਾਡਾ ਹੀ ਹੈ, ਤੁਹਾਡਾ ਹੀ ਰੋਲ ਹੈ ਸਾਰਾ, ਸਾਰਾ ਰੋਲ ਤੁਹਾਡਾ ਹੀ ਹੈ।
ਇੱਦਾਂ ਦਾ ਮੇਰੇ ਸਾਹਮਣੇ ਕੋਈ ਇੱਦਾਂ ਦੀ ਗੱਲ ਨਹੀਂ।
ਇੱਕ ਬੰਦੇ ਦੀ ਸਾਰਿਆਂ ਦੀ ਸੁਣੋ, ਇੱਕ ਦੀ ਸੁਣੋ।
ਨਹੀਂ ਨਹੀਂ,
ਮੈਂ ਨਾਮ ਅਵਤਾਰ ਚੰਦ ਭਈਆ ਜੀ।
ਨਹੀਂ ਨਹੀਂ, ਜਿਹੜੀ ਗੱਲ ਹੈ ਨਾ, ਮੈਂ ਆਪ ਖੜਿਆ ਕਿ ਨਹੀਂ ਖੜਿਆ?
ਮੈਂ ਡਬਲਯੂ ਮੈਂ ਹੁਣ ਇਹਦਾ ਸੈਕਟਰ ਅਫੀਸਰ ਹਾਂ।
ਅੱਛਾ, ਨਹੀਂ, ਇਹਦੇ ਵੋਟਾਂ ਵੋਟਾਂ ਕੋਈ ਰੌਲਾ ਰੱਪਾ ਪੈ ਰਿਹਾ?
ਨਹੀਂ ਜੀ, ਵੋਟਾਂ ਦਾ ਕੋਈ ਰੌਲਾ ਨਹੀਂ, ਇਹੀ ਕਹਿ ਰਹੇ ਆ ਬਸ।
ਕਿਹੜਾ ਬੂਥ ਹੈ?
ਇਹ ਬੂਥ 114, 117, 117।
ਤੁਸੀਂ ਪਹਿਲਾਂ ਤਾਂ
ਇਹ ਵੀ ਤਾਂ ਕੀ ਬਣੀ ਹੈ, ਸਾਡੇ ਬੰਦਿਆਂ ਦੀ ਵੋਟ ਨਹੀਂ ਪੈ ਰਹੀ।
ਫਿਰ ਤੁਸੀਂ Polling station number
ਅਸੀਂ ਨਹੀਂ ਕੀਤੇ ਜੀ।
Bhai Sahib, ਰਾਤ ਦਾ ਲਿਸਟਾਂ ਹੋਰ ਸੀ, ਸਵੇਰੇ ਲਿਸਟਾਂ ਹੋਰ ਛਪ ਗਈਆਂ।
ਸਾਡੀ ਨਹੀਂ ਕੋਈ ਗੱਲਬਾਤ ਹੈਗੀ ਜੀ, ਅਸੀਂ ਤਾਂ ਡਿਊਟੀ ਕਰ ਰਹੇ ਹਾਂ। ਅਸੀਂ ਨਹੀਂ ਜੀ ਕਰਾ ਤਾਂ ਦੇਖੋ ਏਡੀਸੀ ਸਾਹਿਬ ਕਰਾ ਰਹੇ ਆ, ਸਾਡਾ ਡਿਊਟੀ ਲੱਗੀ ਆ, ਇਹ ਸੈਕਟਰ
ਏਡੀਸੀ ਸਾਹਿਬ ਦਾ ਫੋਨ ਆਇਆ ਤੁਹਾਨੂੰ ਕਿ ਨਹੀਂ?
ਹਲ ਤਾਂ ਕੋਈ ਨਹੀਂ ਆਇਆ।
ਮੈਂ ਏਡੀ ਸਾਹਿਬ ਨਾਲ 1 ਘੰਟੇ ਪਹਿਲਾਂ ਗੱਲ ਕਰੀ, ਮੈਂ ਜਾ ਕੇ ਵੀ ਆਇਆ। ਉਹ ਕਹਿੰਦੇ ਮੈਂ ਅੱਧੇ ਘੰਟੇ ਜਿਹੜਾ ਮਸਲਾ ਹੱਲ ਕਰੂੰਗਾ। ਤੁਹਾਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਨੂੰ? ਔਨ ਰਿਕਾਰਡ ਕੋਈ ਫੋਨ ਨਹੀਂ ਆਇਆ ਏਡੀਸੀ ਸਾਹਿਬ।
ਸਰ ਜੀ, ਕੀ ਲੱਗਦਾ ਪੋਲਿੰਗ ਸਟੇਸ਼ਨ ਦੇ ਉੱਤੇ ਬਹਿਸਬਾਜ਼ੀ ਹੋਈ, ਕੀ ਵਜ੍ਹਾ?
ਬੰਦੇ ਸਾਡੇ ਕੈਂਡੀਡੇਟ ਨੂੰ ਵੋਟ ਨਹੀਂ ਪਾਉਣ ਦਿੱਤੀ ਜਾ ਰਹੀ, ਪੋਲਿੰਗ ਏਜੰਟ ਸਾਡੇ ਬਾਹਰ ਬਟ ਕੱਢੇ ਜਾ ਰਹੇ ਆ, ਇਹ ਅੰਦਰ ਕਹਿੰਦੇ ਧੱਕੇਸ਼ਾਹੀ ਨਹੀਂ ਹੋ ਰਹੀ। ਕੈਂਡੀਡੇਟ ਦਾ ਜਿਹੜਾ ਨੋਮੀਨੇਸ਼ਨ ਕਿੱਦਾਂ ਐਕਸੈਪਟ ਹੋ ਗਿਆ? ਜਿਹਦੀ ਵੋਟ ਸੀ ਤਾਂ ਹੀ ਐਕਸੈਪਟ ਹੋਇਆ ਨਾ। ਅੱਜ ਇਹ ਕਹਿੰਦੇ ਵੋਟ ਹੈ ਨਹੀਂ ਇੱਥੇ, ਉਹ ਤਾਂ ਕਿੱਦਾਂ ਹੋ ਸਕਦਾ? ਸਾਰੇ ਸਾਡੇ ਬੰਦੇ ਮੋੜੇ ਜਾ ਰਹੇ ਆ। ਬੀਜੇਪੀ ਦੇ ਜਿੰਨੇ ਬੰਦੇ ਵੋਟ ਪਾਉਣ ਵਾਲੇ ਸਾਰਿਆਂ ਨੂੰ ਮੋੜੇ ਜਾ ਰਿਹਾ, ਧੱਕਾ ਸ਼ਰੇਆਮ ਕੀਤਾ ਜਾ ਰਿਹਾ। ਝਾੜੂ ਵਾਲਿਆਂ ਨੂੰ ਇੱਕ ਬੰਦਾ ਪੁੱਛ ਨਹੀਂ ਰਿਹਾ ਵੀ ਤੁਸੀਂ ਆਏ ਕਿੱਥੋਂ, ਜੇ ਵੋਟਰ ਕਾਰਡ ਹੈਗਾ ਕਿ ਨਹੀਂ ਹੈਗਾ, ਇਹ ਵੀ ਨਹੀਂ ਪੁੱਛਿਆ ਜਾ ਰਿਹਾ ਤੇ ਸ਼ਰੇਆਮ ਧੱਕਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਹੋਈ ਅਧਿਕਾਰੀਆਂ ਦੇ ਨਾਲ?
ਦੇਖੋ, ਅਸੀਂ ਕਿੱਦਾਂ ਨਾਲ ਲੈ ਕੇ ਚੱਲੇ ਹਾਂ ਅਧਿਕਾਰੀ ਨੂੰ, ਉੱਥੇ ਵੋਟ ਪਾ ਕੇ ਆਵਾਂਗੇ। ਜੇ ਨਹੀਂ ਪਾਉਣਗੇ, ਅਸੀਂ ਬਿਲਕੁਲ ਸ਼ਰੇਆਮ ਉੱਥੇ ਧਰਨਾ ਲੱਗੂਗਾ। ਅਸੀਂ ਫਿਰ ਕਿਸੇ ਦੀ ਵੋਟ ਨਹੀਂ ਪੈਣ ਦੇਣੀ, ਸਾਡੇ ਬੰਦੇ ਦੀ ਵੋਟ ਨਹੀਂ ਪਊਗੀ, ਕਿਸੇ ਦੀ ਨਹੀਂ ਪੈਣ ਦਿੰਦੇ।
ਭਾਰਤ ਮਾਤਾ ਕੀ।
ਕਤਿਆਲ ਸਾਹਿਬ, ਕਾਹਦੇ ਲਈ ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਰਾਤ ਨੂੰ ਅਸੀਂ ਆਪਣੇ ਬੂਥ ਬਾਹਰ ਲਗਾਏ ਕਿ ਸਵੇਰੇ VOTING ਬੜੀ ਪਾਰਦਰਸ਼ੀ ਢੰਗ ਦੇ ਨਾਲ, ਸ਼ਾਂਤੀਮਈ ਢੰਗ ਦੇ ਨਾਲ ਹੋ ਜਾਵੇ, ਲੇਕਿਨ ਇਹਨਾਂ ਨੇ ਸਵੇਰੇ ਆ ਕੇ ਸਾਡੇ ਪਹਿਲੇ ਬੂਥਾਂ ਤੋਂ ਉੱਤੇ ਬੰਦੇ ਭਜਾਏ, ਭਾਰਤੀ ਜਨਤਾ ਪਾਰਟੀ ਕਾਰਜਕਰਤਾ ਨੂੰ ਕਿਹਾ ਕਿ ਤੁਸੀਂ ਇੱਥੇ ਬੂਥ ਨਹੀਂ ਲਾਣੇ। ਉਸ ਤੋਂ ਬਾਅਦ ਜਦੋਂ ਸਾਈਡ ਤੇ ਬੂਥ ਲਾ ਦਿੱਤੇ, ਉਸ ਤੋਂ ਬਾਅਦ ਜਿਹੜੇ ਪੋਲਿੰਗ ਏਜੰਟ ਅਸੀਂ ਅੰਦਰ ਬਿਠਾਏ ਸੀ, ਪੋਲਿੰਗ ਏਜੰਟਾਂ ਨੂੰ ਧੱਕੇ ਨਾਲ ਬਾਹਰ ਕੱਢਿਆ ਗਿਆ। ਉਹਨਾਂ ਨੂੰ ਕਿਹਾ ਗਿਆ ਤੁਹਾਡੀ ਵੋਟ ਇੱਥੇ ਨਹੀਂ ਹੈ, ਲੇਕਿਨ ਸੱਚ ਇਹ ਹੈ ਕਿ ਉਹਨਾਂ ਦੀ ਵੋਟ ਇੱਥੇ ਹੀ ਹੈ। ਇਹਨਾਂ ਨੇ ਜਿੰਨੀ ਗੁੰਡਾਗਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਉਹ ਅੱਜ ਤੱਕ ਅਸੀਂ ਇਤਿਹਾਸ 'ਚ ਨਹੀਂ ਕਦੀ ਦੇਖੀ।
ਅੱਜ ਜਿਹੜੇ ਬੂਥ ਨੰਬਰ ਬਦਲ ਕੇ 118, 19, 20, 21, 22, ਇਹ ਨਵੇਂ 114, 15, 16 ਲਾਤੀ। ਉਸ ਤੋਂ ਬਾਅਦ ਜਿਹੜੀ ਸਾਡੀ ਕੈਂਡੀਡੇਟ ਹੈ ਜਿਹਨੇ ਫਾਰਮ ਭਰਿਆ ਸੀ ਆਪਣਾ, ਆਹ ਦੇਖੋ, ਪੜੋ ਜਰਾ, 2023 ਵਾਰਡ ਨੰਬਰ 7 ਆਹ ਆਰਤੀ ਸਿੰਘ ਦੀ ਵੋਟ ਇੱਥੇ ਨੋਮੀਨੇਸ਼ਨ ਭਰਿਆ ਇਹਨੇ।
ਹਾਂਜੀ ਹਾਂਜੀ।
ਹੁਣ ਇੱਥੇ ਵੋਟ ਪਾਉਣਾ, ਇਹਦੀ ਵੋਟ ਹੈ ਨਹੀਂ ਇੱਥੇ।
ਨਹੀਂ, ਵੋਟ ਦੀ 123 ਨੰਬਰ ਤੇ ਆ, 123 ਨੰਬਰ ਤੇ ਨਾ।
ਚਾਹ ਪਾਣੀ ਲਈ ਬਿਠਾਇਆ ਹੋਇਆ ਬਸ।
ਕੌਣ ਕਹਿੰਦਾ?
ਸਰਦਾਰ ਬੈਠਾ ਅੰਦਰ।
ਕੌਣ ਕਹਿੰਦਾ? ਆਹ ਖੜੇ ਇਲੈਕਸ਼ਨ।
ਨਹੀਂ ਨਹੀਂ।
ਇੱਕ ਮਿੰਟ ਜੀ, ਆਰਤੀ, ਇੱਕ ਮਿੰਟ, ਗੱਲ ਕਰ ਰਿਹਾ।